ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਡੇਰਾ ਦੁੱਧਾਧਾਰੀ ਬਾਬਾ ਬਸਾਊ ਜੀ ਪ੍ਰਬੰਧਕ ਕਮੇਟੀ ਪਿੰਡ ਰੂਪੋਵਾਲ ਵੱਲੋਂ ਗ੍ਰਾਮ ਪੰਚਾਇਤ ਅਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਡੇਰਾ ਦੁੱਧਾਧਾਰੀ ਬਾਬਾ ਬਸਾਊ ਜੀ ਨੂੰ ਸਮਰਪਿਤ ਸਰਪੰਚ ਪਰਮਜੀਤ ਕੌਰ ਅਤੇ ਕਮੇਟੀ ਪ੍ਰਧਾਨ ਗੁਰਦੀਪ ਸਿੰਘ ਢੇਸੀ ਦੀ ਅਗਵਾਈ ਹੇਠ ਕਰਵਾਇਆ ਗਿਆ 165ਵਾਂ ਛਿੰਝ ਮੇਲਾ ਆਪਣੀਆਂ ਮਿੱਠੀਆਂ ਯਾਦਾਂ ਛੱਡਦਾ ਸਮਾਪਤ ਹੋਇਆ। ਮੇਲੇ ਦੇ ਦੂਜੇ ਦਿਨ ਖੁੱਲ੍ਹੇ ਪੰਡਾਲ ਵਿੱਚ ਕਰਵਾਏ ਗਏ ਸੱਭਿਆਚਾਰਕ ਪ੍ਰੋਗਰਾਮ ਦੌਰਾਨ ਪੰਜਾਬ ਪ੍ਰਸਿੱਧ ਗਾਇਕ ਗੁਲਾਬ ਸਿੱਧੂ ਨੇ ਆਪਣੇ ਗੀਤਾਂ ਨਾਲ ਰੰਗ ਬੰਨ੍ਹਿਆ। ਸ਼ਾਮ ਸਮੇਂ ਛਿੰਝ ਮੇਲਾ ਕਰਵਾਇਆ ਗਿਆ, ਜਿਸ ਦੌਰਾਨ ਪੰਜਾਬ ਦੇ 500 ਤੋਂ ਵੱਧ ਨਾਮਵਰ ਪਹਿਲਵਾਨਾਂ ਨੇ ਆਪਣੇ ਜੌਹਰ ਦਿਖਾਏ। ਥਾਰ ਗੱਡੀ ਦੇ ਇਨਾਮ ਤੇ ਕਰਵਾਈ ਗਈ ਪਟਕੇ ਦੀ 1 ਨੰਬਰ ਦੀ ਕੁਸ਼ਤੀ ਪ੍ਰਿਤਪਾਲ ਫਗਵਾੜਾ ਅਤੇ ਮਹਿੰਦਰ ਗਾਇਕਵਾੜ ਦਰਮਿਆਨ ਹੋਈ, ਜੋ ਕਿ ਕਾਫੀ ਜੱਦੋ-ਜਹਿਦ ਤੋਂ ਬਾਅਦ ਬਰਾਬਰ ਰਹੀ। ਥਾਰ ਗੱਡੀ ਤੋਂ ਇਲਾਵਾ ਚਾਰ ਬੁਲਟ ਮੋਟਰਸਾਈਕਲ, ਦੋ ਹੀਰੋ ਹਾਂਡਾ, ਇੱਕ ਪਲੈਟੀਨਾ ਮੋਟਰਸਾਈਕਲ, ਲੱਖ ਰੁਪਏ ਦੀ ਝੋਟੀ, ਸੋਨੇ ਦੇ ਕੜਿਆਂ, ਮੁੰਦੀਆਂ, ਘੜੀਆਂ ਅਤੇ ਭਾਰੀ ਨਕਦ ਰਾਸ਼ੀ ਤੋਂ ਇਲਾਵਾ ਹੋਰ ਦਿਲ ਖਿੱਚਵੇਂ ਇਨਾਮ ਦੇ ਕੇ ਪਹਿਲਵਾਨਾਂ ਨੂੰ ਸਨਮਾਨਿਤ ਕੀਤਾ ਗਿਆ। ਮੇਲੇ ਨੂੰ ਸਫਲ ਬਣਾਉਣ ਤੇ ਪ੍ਰਬੰਧਕਾਂ ਨੇ ਐਨਆਰਆਈ ਵੀਰਾਂ, ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀਆਂ ਤੇ ਇਲਾਕੇ ਭਰ ਦੇ ਲੋਕਾਂ ਦਾ ਧੰਨਵਾਦ ਕੀਤਾ। ਡੇਰਾ ਦੁੱਧਾਧਾਰੀ ਬਾਬਾ ਬਸਾਊ ਜੀ ਪ੍ਰਬੰਧਕ ਕਮੇਟੀ ਪਿੰਡ ਰੂਪੋਵਾਲ ਵੱਲੋਂ ਗ੍ਰਾਮ ਪੰਚਾਇਤ ਅਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਡੇਰਾ ਦੁੱਧਾਧਾਰੀ ਬਾਬਾ ਬਸਾਊ ਜੀ ਨੂੰ ਸਮਰਪਿਤ ਸਰਪੰਚ ਪਰਮਜੀਤ ਕੌਰ ਅਤੇ ਕਮੇਟੀ ਪ੍ਰਧਾਨ ਗੁਰਦੀਪ ਸਿੰਘ ਢੇਸੀ ਦੀ ਅਗਵਾਈ ਹੇਠ ਕਰਵਾਇਆ ਗਿਆ 165ਵਾਂ ਛਿੰਝ ਮੇਲਾ ਆਪਣੀਆਂ ਮਿੱਠੀਆਂ ਯਾਦਾਂ ਛੱਡਦਾ ਸਮਾਪਤ ਹੋਇਆ। ਮੇਲੇ ਦੇ ਦੂਜੇ ਦਿਨ ਖੁੱਲ੍ਹੇ ਪੰਡਾਲ ਵਿੱਚ ਕਰਵਾਏ ਗਏ ਸੱਭਿਆਚਾਰਕ ਪ੍ਰੋਗਰਾਮ ਦੌਰਾਨ ਪੰਜਾਬ ਪ੍ਰਸਿੱਧ ਗਾਇਕ ਗੁਲਾਬ ਸਿੱਧੂ ਨੇ ਆਪਣੇ ਗੀਤਾਂ ਨਾਲ ਰੰਗ ਬੰਨ੍ਹਿਆ। ਸ਼ਾਮ ਸਮੇਂ ਛਿੰਝ ਮੇਲਾ ਕਰਵਾਇਆ ਗਿਆ, ਜਿਸ ਦੌਰਾਨ ਪੰਜਾਬ ਦੇ 500 ਤੋਂ ਵੱਧ ਨਾਮਵਰ ਪਹਿਲਵਾਨਾਂ ਨੇ ਆਪਣੇ ਜੌਹਰ ਦਿਖਾਏ। ਥਾਰ ਗੱਡੀ ਦੇ ਇਨਾਮ ਤੇ ਕਰਵਾਈ ਗਈ ਪਟਕੇ ਦੀ 1 ਨੰਬਰ ਦੀ ਕੁਸ਼ਤੀ ਪ੍ਰਿਤਪਾਲ ਫਗਵਾੜਾ ਅਤੇ ਮਹਿੰਦਰ ਗਾਇਕਵਾੜ ਦਰਮਿਆਨ ਹੋਈ, ਜੋ ਕਿ ਕਾਫੀ ਜੱਦੋ-ਜਹਿਦ ਤੋਂ ਬਾਅਦ ਬਰਾਬਰ ਰਹੀ। ਥਾਰ ਗੱਡੀ ਤੋਂ ਇਲਾਵਾ ਚਾਰ ਬੁਲਟ ਮੋਟਰਸਾਈਕਲ, ਦੋ ਹੀਰੋ ਹਾਂਡਾ, ਇੱਕ ਪਲੈਟੀਨਾ ਮੋਟਰਸਾਈਕਲ, ਲੱਖ ਰੁਪਏ ਦੀ ਝੋਟੀ, ਸੋਨੇ ਦੇ ਕੜਿਆਂ, ਮੁੰਦੀਆਂ, ਘੜੀਆਂ ਤੇ ਭਾਰੀ ਨਕਦ ਰਾਸ਼ੀ ਤੋਂ ਇਲਾਵਾ ਹੋਰ ਦਿਲ ਖਿੱਚਵੇਂ ਇਨਾਮ ਦੇ ਕੇ ਪਹਿਲਵਾਨਾਂ ਨੂੰ ਸਨਮਾਨਿਤ ਕੀਤਾ ਗਿਆ। ਮੇਲੇ ਨੂੰ ਸਫਲ ਬਣਾਉਣ ਤੇ ਪ੍ਰਬੰਧਕਾਂ ਨੇ ਐਨਆਰਆਈ ਵੀਰਾਂ, ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀਆਂ ਅਤੇ ਇਲਾਕੇ ਭਰ ਦੇ ਲੋਕਾਂ ਦਾ ਧੰਨਵਾਦ ਕੀਤਾ। ਡੇਰਾ ਦੁੱਧਾਧਾਰੀ ਬਾਬਾ ਬਸਾਊ ਜੀ ਪ੍ਰਬੰਧਕ ਕਮੇਟੀ ਪਿੰਡ ਰੂਪੋਵਾਲ ਵੱਲੋਂ ਗ੍ਰਾਮ ਪੰਚਾਇਤ ਅਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਡੇਰਾ ਦੁੱਧਾਧਾਰੀ ਬਾਬਾ ਬਸਾਊ ਜੀ ਨੂੰ ਸਮਰਪਿਤ ਸਰਪੰਚ ਪਰਮਜੀਤ ਕੌਰ ਅਤੇ ਕਮੇਟੀ ਪ੍ਰਧਾਨ ਗੁਰਦੀਪ ਸਿੰਘ ਢੇਸੀ ਦੀ ਅਗਵਾਈ ਹੇਠ ਕਰਵਾਇਆ ਗਿਆ 165ਵਾਂ ਛਿੰਝ ਮੇਲਾ ਆਪਣੀਆਂ ਮਿੱਠੀਆਂ ਯਾਦਾਂ ਛੱਡਦਾ ਸਮਾਪਤ ਹੋਇਆ। ਮੇਲੇ ਦੇ ਦੂਜੇ ਦਿਨ ਖੁੱਲ੍ਹੇ ਪੰਡਾਲ ਵਿੱਚ ਕਰਵਾਏ ਗਏ ਸੱਭਿਆਚਾਰਕ ਪ੍ਰੋਗਰਾਮ ਦੌਰਾਨ ਪੰਜਾਬ ਪ੍ਰਸਿੱਧ ਗਾਇਕ ਗੁਲਾਬ ਸਿੱਧੂ ਨੇ ਆਪਣੇ ਗੀਤਾਂ ਨਾਲ ਰੰਗ ਬੰਨ੍ਹਿਆ। ਸ਼ਾਮ ਸਮੇਂ ਛਿੰਝ ਮੇਲਾ ਕਰਵਾਇਆ ਗਿਆ, ਜਿਸ ਦੌਰਾਨ ਪੰਜਾਬ ਦੇ 500 ਤੋਂ ਵੱਧ ਨਾਮਵਰ ਪਹਿਲਵਾਨਾਂ ਨੇ ਆਪਣੇ ਜੌਹਰ ਦਿਖਾਏ। ਥਾਰ ਗੱਡੀ ਦੇ ਇਨਾਮ ਤੇ ਕਰਵਾਈ ਗਈ ਪਟਕੇ ਦੀ 1 ਨੰਬਰ ਦੀ ਕੁਸ਼ਤੀ ਪ੍ਰਿਤਪਾਲ ਫਗਵਾੜਾ ਅਤੇ ਮਹਿੰਦਰ ਗਾਇਕਵਾੜ ਦਰਮਿਆਨ ਹੋਈ, ਜੋ ਕਿ ਕਾਫੀ ਜੱਦੋ-ਜਹਿਦ ਤੋਂ ਬਾਅਦ ਬਰਾਬਰ ਰਹੀ।
ਥਾਰ ਗੱਡੀ ਤੋਂ ਇਲਾਵਾ ਚਾਰ ਬੁਲਟ ਮੋਟਰਸਾਈਕਲ, ਦੋ ਹੀਰੋ ਹਾਂਡਾ, ਇੱਕ ਪਲੈਟੀਨਾ ਮੋਟਰਸਾਈਕਲ, ਲੱਖ ਰੁਪਏ ਦੀ ਚੋਟੀ, ਸੋਨੇ ਦੇ ਕੜਿਆਂ, ਮੁੰਦੀਆਂ, ਘੜੀਆਂ ਅਤੇ ਭਾਰੀ ਨਕਦ ਰਾਸ਼ੀ ਤੋਂ ਇਲਾਵਾ ਹੋਰ ਦਿਲ ਖਿੱਚਵੇਂ ਇਨਾਮ ਦੇ ਕੇ ਪਹਿਲਵਾਨਾਂ ਨੂੰ ਸਨਮਾਨਿਤ ਕੀਤਾ ਗਿਆ। ਮੇਲੇ ਨੂੰ ਸਫਲ ਬਣਾਉਣ ਤੇ ਪ੍ਰਬੰਧਕਾਂ ਨੇ ਐਨਆਰਆਈ ਵੀਰਾਂ, ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀਆਂ ਤੇ ਇਲਾਕੇ ਭਰ ਦੇ ਲੋਕਾਂ ਦਾ ਧੰਨਵਾਦ ਕੀਤਾ। ਡੇਰਾ ਦੁੱਧਾਧਾਰੀ ਬਾਬਾ ਬਸਾਊ ਜੀ ਪ੍ਰਬੰਧਕ ਕਮੇਟੀ ਪਿੰਡ ਰੂਪੋਵਾਲ ਵੱਲੋਂ ਗ੍ਰਾਮ ਪੰਚਾਇਤ ਅਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਡੇਰਾ ਦੁੱਧਾਧਾਰੀ ਬਾਬਾ ਬਸਾਊ ਜੀ ਨੂੰ ਸਮਰਪਿਤ ਸਰਪੰਚ ਪਰਮਜੀਤ ਕੌਰ ਅਤੇ ਕਮੇਟੀ ਪ੍ਰਧਾਨ ਗੁਰਦੀਪ ਸਿੰਘ ਢੇਸੀ ਦੀ ਅਗਵਾਈ ਹੇਠ ਕਰਵਾਇਆ ਗਿਆ 165ਵਾਂ ਛਿੰਝ ਮੇਲਾ ਆਪਣੀਆਂ ਮਿੱਠੀਆਂ ਯਾਦਾਂ ਛੱਡਦਾ ਸਮਾਪਤ ਹੋਇਆ। ਮੇਲੇ ਦੇ ਦੂਜੇ ਦਿਨ ਖੁੱਲੇ ਪੰਡਾਲ ਵਿੱਚ ਕਰਵਾਏ ਗਏ ਸੱਭਿਆਚਾਰਕ ਪ੍ਰੋਗਰਾਮ ਦੌਰਾਨ ਪੰਜਾਬ ਪ੍ਰਸਿੱਧ ਗਾਇਕ ਗੁਲਾਬ ਸਿੱਧੂ ਨੇ ਆਪਣੇ ਗੀਤਾਂ ਨਾਲ ਰੰਗ ਬੰਨਿਆ। ਸ਼ਾਮ ਸਮੇਂ ਛਿੰਝ ਮੇਲਾ ਕਰਵਾਇਆ ਗਿਆ, ਜਿਸ ਦੌਰਾਨ ਪੰਜਾਬ ਦੇ 500 ਤੋਂ ਵੱਧ ਨਾਮਵਰ ਪਹਿਲਵਾਨਾਂ ਨੇ ਆਪਣੇ ਜੌਹਰ ਦਿਖਾਏ। ਥਾਰ ਗੱਡੀ ਦੇ ਨਾਮ ਤੇ ਕਰਵਾਈ ਗਈ ਪਟਕੇ ਦੀ ਇੱਕ ਨੰਬਰ ਦੀ ਕੁਸ਼ਤੀ ਪ੍ਰਿਤਪਾਲ ਫਗਵਾੜਾ ਤੇ ਮਹਿੰਦਰ ਗਾਇਕਵਾੜ ਦਰਮਿਆਨ ਹੋਈ, ਜੋ ਕਿ ਕਾਫੀ ਜੱਦੋ-ਜਹਿਦ ਤੋਂ ਬਾਅਦ ਬਰਾਬਰ ਰਹੀ। ਥਾਰ ਗੱਡੀ ਤੋਂ ਇਲਾਵਾ ਚਾਰ ਬੁਲਟ ਮੋਟਰਸਾਈਕਲ, ਦੋ ਹੀਰੋ ਹਾਂਡਾ, ਇੱਕ ਪਲੈਟੀਨਾ ਮੋਟਰਸਾਈਕਲ, ਲੱਖ ਰੁਪਏ ਦੀ ਚੋਟੀ, ਸੋਨੇ ਦੇ ਕੜਿਆਂ, ਮੁੰਦੀਆਂ, ਘੜੀਆਂ ਤੇ ਭਾਰੀ ਨਗਦ ਰਾਸ਼ੀ ਤੋਂ ਇਲਾਵਾ ਹੋਰ ਦਿਲ ਖਿੱਚਵੇਂ ਇਨਾਮ ਦੇ ਕੇ ਪਹਿਲਵਾਨਾਂ ਨੂੰ ਸਨਮਾਨਿਤ ਕੀਤਾ ਗਿਆ। ਮੇਲੇ ਨੂੰ ਸਫਲ ਬਣਾਉਣ ਤੇ ਪ੍ਰਬੰਧਕਾਂ ਨੇ ਐਨਆਰਆਈ ਵੀਰਾਂ, ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀਆਂ ਅਤੇ ਇਲਾਕੇ ਭਰ ਦੇ ਲੋਕਾਂ ਦਾ ਧੰਨਵਾਦ ਕੀਤਾ।
ਡੇਰਾ ਦੁੱਧਾਧਾਰੀ ਬਾਬਾ ਬਸਾਊ ਜੀ ਦਾ ਸਾਲਾਨਾ ਛਿੰਝ ਮੇਲਾ 165ਵਾਂ ਸਾਡੇ 14 ਤਰੀਕ ਤੋਂ ਅਖੰਡ ਪਾਠ ਸਾਹਿਬ ਦੀ ਲੜੀ ਨਾਲ ਸ਼ੁਰੂ ਹੋਇਆ ਸੀਗਾ ਤੇ ਅੱਜ ਸਾਡੇ ਮੇਲੇ ਦੀ ਸਮਾਪਤੀ ਆ। ਅਸੀਂ ਇਲਾਕਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ, NRI ਵੀਰਾਂ ਨੂੰ ਤੇ ਪੰਚਾਇਤ ਵੱਲੋਂ, ਕਮੇਟੀ ਵੱਲੋਂ ਸਾਰਿਆਂ ਦਾ ਸਹਿਯੋਗ ਦੇਣ ਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ। ਇੱਕ ਇੱਕ ਕਦਮ ਆਇਆ ਉਹਨਾਂ ਦਾ ਸਾਡੇ ਸਿਰ ਮੱਥੇ ਆ ਤੇ ਸਾਡੇ ਮੇਲੇ ਨੂੰ ਕਾਮਯਾਬ ਕਰਨ ਲਈ ਉਹਨਾਂ ਦਾ ਅਸੀਂ ਤਹਿ ਦਿਲੋਂ ਦੁਬਾਰਾ ਫੇਰ ਧੰਨਵਾਦ ਕਰਦੇ ਹਾਂ।
ਤਾੜੀ ਮਾਰ ਦਿਓ ਜ਼ੋਰਦਾਰ, ਮਾਲਕ ਮਿਹਰ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬਸਾਊ ਦੇ ਛਿੰਝ ਮੇਲਾ ਜੋ 18-19 ਸਤੰਬਰ ਨੂੰ ਕਰਾਇਆ ਜਾ ਰਿਹਾ ਹੈ। ਇਸ ਵਿੱਚ ਪਿੰਡ ਦੀ ਪੰਚਾਇਤ ਤੇ ਛਿੰਝ ਕਮੇਟੀ ਦੇ ਸਹਿਯੋਗ ਨਾਲ ਕਰਾਇਆ ਤੇ ਇਹਨਾਂ ਦੇ ਭਰਾਵਾਂ ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ ਹੈ। ਇਹ ਛਿੰਝ ਮੇਲਾ ਪੰਜਾਬ ਦੇ ਨੰਬਰ 1 ਤੇ ਹੈ। ਇਸ ਵਿੱਚ ਪਹਿਲਾ ਇਨਾਮ ਥਾਰ ਗੱਡੀ ਜੋ ਕਿ ਮਨਜੀਤ ਸਿੰਘ ਅਤੇ ਸਨ ਆਫ ਕਰਮ ਸਿੰਘ ਦੇ ਵੱਲੋਂ ਦਿੱਤੀ ਜਾ ਰਹੀ ਹੈ। ਇਸੇ ਤਰ੍ਹਾਂ ਚਾਰ ਬੁਲਟ ਮੋਟਰਸਾਈਕਲ ਤੇ ਪਲੈਟੀਨਾ ਇਨਾਮ, ਹੋਰ ਦਿਲ ਖਿੱਚਵੇਂ ਇਨਾਮ ਦਿੱਤੇ ਜਾਂਦੇ ਹਨ। ਇਸੇ ਤਰ੍ਹਾਂ ਇਸ ਛਿੰਝ ਮੇਲੇ ਦੇ ਵਿੱਚ ਬਹੁਤ ਇਲਾਕੇ ਦੇ ਸਹਿਯੋਗ ਨਾਲ ਅਤੇ ਭਰਾਵਾਂ ਦੇ ਸਹਿਯੋਗ ਨਾਲ ਇਸ ਇਲਾਕੇ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ, ਤਾਂ ਜੋ ਕਿ ਇਸ ਜੋ ਕਿ ਅੱਜ ਕੱਲ੍ਹ ਨਸ਼ਿਆਂ ਦੇ ਰੁਝਾਨ ਵੱਧ ਰਹੇ ਨੇ, ਅਸੀਂ ਇਹ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਇੱਦਾਂ ਦੇ ਮੇਲੇ ਕਰਾਏ ਜਾਣ, ਕਿਉਂਕਿ ਜੋ ਕਿ ਅੱਜ ਕੱਲ੍ਹ ਨਵੀਂ ਪੀੜ੍ਹੀ ਨਸ਼ਿਆਂ ਦੇ ਵੱਲ ਜਾ ਰਹੀ ਹੈ, ਉਸ ਨੂੰ ਮੋੜਿਆ ਜਾਵੇ ਤੇ ਆਪਾਂ ਖੇਡ ਦੇ ਪ੍ਰੇਮ ਨਾਲ ਜੋੜਿਆ ਜਾਵੇ। ਇਹ ਸਾਡਾ ਉਪਰਾਲਾ ਹੈ ਤੇ ਵੱਧ ਤੋਂ ਵੱਧ ਅਸੀਂ ਇਹ ਜਿਹੜੇ ਖੇਡ ਮੇਲੇ ਕਰਾਈਏ ਤੇ ਆਪਾਂ ਦੇ ਪਿੰਡ ਦੇ ਪੰਜਾਬ ਨੂੰ ਖੁਸ਼ਹਾਲੀ ਵੱਲ ਲਿਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਜੀ, ਵਧੀਆ।
ਮਹੱਤਵਪੂਰਨ ਪਿੰਡ ਰੂਪੋਵਾਲ, ਜਿੱਥੇ ਅੱਜ ਹਰ ਸਾਲ ਸਾਲਾਨਾ ਛਿੰਝ ਮੇਲਾ ਜਿਹੜਾ ਕਰਵਾਇਆ ਜਾਂਦਾ, 165ਵਾਂ ਸਾਲਾਨਾ ਛਿੰਝ ਮੇਲਾ ਅੱਜ ਬੜੀ ਧੂਮ-ਧਾਮ ਦੇ ਨਾਲ ਇਸ ਪਿੰਡ ਵਿੱਚ ਕਰਾਇਆ। ਇਹ ਛਿੰਝ ਕੱਲੀ ਦੁਆਬੇ ਦੀ ਨਹੀਂ, ਉੱਤਰੀ ਭਾਰਤ ਦੀ ਸਭ ਤੋਂ ਵੱਡੀ ਛਿੰਝ ਆ, ਕਿਉਂਕਿ ਜਿੰਨਾ ਸਤਿਕਾਰ ਸਾਡੇ NRI ਭਰਾ ਸੱਤ ਸਮੁੰਦਰੋਂ ਪਾਰ ਬੈਠੇ ਇੱਥੇ ਕਰ ਰਹੇ ਨੇ, ਉਹ ਤਕਰੀਬਨ ਹਰ ਸਾਲ ਇਹਨਾਂ ਪਹਿਲਵਾਨਾਂ ਨੂੰ ਬਹੁਤ ਹੀ ਵਡਮੁੱਲੇ ਇਨਾਮ ਦਿੰਦੇ ਆ। ਜਿਸ ਤਰ੍ਹਾਂ ਅੱਜ ਇੱਕ ਵੱਡੀ ਥਾਰ ਦਿੱਤੀ ਜਾ ਰਹੀ ਆ ਔਰ ਛੇ ਜਿਹੜੇ ਬੁਲਟ ਮੋਟਰਸਾਈਕਲ ਔਰ ਸੋਨੇ ਤੱਕ ਦਾ ਸਮਾਨ ਦਿੱਤਾ ਜਾ ਰਿਹਾ ਹੈਗਾ। ਇੱਕ ਮੈਂ ਤੁਹਾਨੂੰ ਖਾਸ ਗੱਲ ਦੱਸਣੀ ਚਾਹੁੰਦਾ ਹਾਂ ਕਿ 2033 ਤੱਕ ਇਹ ਬੁਕਿੰਗ ਜਿਹੜੀ ਆ ਹੋ ਚੁੱਕੀ ਆ। ਸਾਰੇ NRI ਸਾਥੀ, ਸਾਰੇ ਭਰਾ ਜਿਹੜੇ ਹਨ, ਇਸ ਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਹੈਗਾ ਯੋਗਦਾਨ ਪਾਉਂਦੇ ਹਨ, ਕਿਉਂਕਿ ਇੱਥੇ ਬਾਬਾ ਬਸਾਊ ਜੀ ਇੰਨੀ ਜਿਹੜੀ ਹੈਗਾ ਮਿਹਰ ਭਰਿਆ ਹੱਥ ਆ ਕਿ ਹਰ ਸੰਗਤ ਦੀ ਮਨੋਕਾਮਨਾਵਾਂ ਇੱਥੋਂ ਪੂਰੀਆਂ ਹੁੰਦੀਆਂ ਆ। ਉਸ ਮਨੋਕਾਮਨਾ ਪੂਰੀਆਂ ਹੋਣ ਉਪਰੰਤ ਲੋਕ ਸ਼ਰਧਾ ਦੇ ਨਾਲ ਇੱਥੇ ਸਿਰ ਝੁਕਾ ਕੇ ਜਿਹੜਾ ਹੈਗਾ ਆਪਣਾ ਦਸਵੰਧ ਕੱਢ ਕੇ ਜਿਹੜਾ ਹੈਗਾ ਇਹ ਛਿੰਝ ਮੇਲੇ ਦੀ ਰੌਣਕ ਨੂੰ ਵਧਾਉਂਦੇ ਆ। ਇਹ ਛਿੰਝ ਮੇਲੇ ਦੀ ਜਿੰਨੀ ਵੀ ਪ੍ਰਬੰਧਕ ਕਮੇਟੀ ਆ, ਜਿੰਨੇ ਵੀ NRI ਸਾਥੀ ਆ, ਜਿੰਨੇ ਵੀ ਪਿੰਡ ਦੇ ਮੋਹਤਬਰ ਵਿਅਕਤੀ ਆ, ਮੈਂ ਉਹਨਾਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਆ ਔਰ ਆਸ ਕਰਦਾ ਕਿ ਉਹ ਹਰ ਸਾਲ ਇਸੇ ਤਰ੍ਹਾਂ ਮਨੁੱਖਤਾ ਤੇ ਮਾਨਵਤਾ ਦੀ ਸੇਵਾ ਕਰਦੇ ਕਰਦੇ ਹਰ ਪਿੰਡ ਦੇ ਵਿੱਚ ਛਿੰਝ ਮੇਲੇ ਕਰਵਾਉਣ ਦੇ ਲਈ ਯਤਨ ਰਹਿਣਗੇ, ਜੋ ਕਿ ਸਾਡੀ ਪੰਜਾਬ ਸਰਕਾਰ ਦੀ, ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਣਾਂ ਦੀ ਖੇਡ ਪਾਲਿਸੀ ਆ। ਹਰ ਪਿੰਡ ਦੇ ਵਿੱਚ ਖੇਡ ਮੈਦਾਨ, ਹਰ ਪਿੰਡ ਦੇ ਵਿੱਚ ਜਿਹੜਾ ਹੈਗਾ ਅਸੀਂ ਸਟੇਡੀਅਮ ਤੱਕ ਬਣਾਉਣੇ ਆ। ਸੋ ਅੱਜ ਦੇ ਛਿੰਝ ਮੇਲੇ ਤੇ ਮੈਂ ਲੱਖ ਲੱਖ ਵਧਾਈ ਦਿੰਦਾ ਆ।
ਛਿੰਝ ਮੇਲਾ ਜਿਹੜਾ 165ਵਾਂ ਬਾਬਾ ਬਸਾਊ ਜੀ ਦੇ ਪਵਿੱਤਰ ਸਥਾਨ ਤੇ ਕਰਾਇਆ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਰੂਪੋਵਾਲ ਨਗਰ ਨਿਵਾਸੀਆਂ ਨੂੰ ਤੇ NRI ਵੀਰਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ, ਜਿਹੜਾ ਕਿ ਬੜੇ ਉਤਸ਼ਾਹ ਨਾਲ ਹਰ ਸਾਲ ਇਹ ਛਿੰਝ ਮੇਲਾ ਕਰਵਾਇਆ ਜਾਂਦਾ। ਔਰ ਬੜੀ ਖੁਸ਼ੀ ਦੀ ਗੱਲ ਆ ਕਿ ਇੱਥੇ ਬੜੇ ਵੱਡੇ ਵੱਡੇ ਇਨਾਮ ਭਲਵਾਨਾਂ ਨੂੰ ਦਿੱਤੇ ਜਾਂਦੇ ਆ, ਉਹਨਾਂ ਦਾ ਸਤਿਕਾਰ ਕੀਤਾ ਜਾਂਦਾ। ਇਹ ਮੈਂ ਸਮਝਦਾ ਬੜੀ ਇਤਿਹਾਸਕ ਦੁਆਬੇ ਦੀ ਛਿੰਝ ਆ। ਤੇ ਏਦਾਂ ਬਹੁਤ ਪਲੇਅਰਾਂ ਦਾ, ਭਲਵਾਨਾਂ ਦਾ ਸਤਿਕਾਰ ਹੋਣਾ ਚਾਹੀਦਾ। ਔਰ ਮੈਂ ਫੇਰ ਦੁਬਾਰਾ ਇੱਥੋਂ ਦੀ ਸੰਗਤ ਨੂੰ ਔਰ ਇਸ ਇਲਾਕੇ ਨੂੰ ਤੇ ਨਾਲ ਖਾਸ ਕਰਕੇ ਇੱਥੋਂ ਦੇ ਪ੍ਰਬੰਧਕਾਂ ਨੂੰ, ਬਾਬਾ ਬਸਾਊ ਜੀ ਦੇ ਜਿਹੜੇ ਸਾਰੇ ਅਹੁਦੇਦਾਰ ਆ ਉਸ ਸੰਸਥਾ ਦੇ, ਉਹਨਾਂ ਨੂੰ ਵਧਾਈ ਦਿੰਦਾ ਤੇ ਨਾਲ ਸੱਚੇ ਪਾਤਸ਼ਾਹ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਪਰਮਾਤਮਾ ਇਹਨਾਂ ਤੇ ਮਿਹਰ ਭਰਿਆ ਹੱਥ ਰੱਖਣ, ਏਦਾਂ ਹੀ ਇਹ ਮੇਲੇ ਕਰਾਉਂਦੇ ਰਹਿਣ, ਸਾਡੇ ਭਲਵਾਨਾਂ ਦਾ ਸਤਿਕਾਰ ਕਰਦੇ ਰਹਿਣ ਔਰ ਸਾਡਾ ਪੰਜਾਬ ਖੁਸ਼ੀਆਂ ਹਰਿਆ ਭਰਿਆ ਰਹੇ, ਚੜ੍ਹਦੀ ਕਲਾ 'ਚ ਰਹੇ।
ਮੈਂ ਪਰਮਜੀਤ ਕੌਰ ਸਰਪੰਚ, ਗ੍ਰਾਮ ਪੰਚਾਇਤ ਰੂਪੋਵਾਲ। 165ਵਾਂ ਛਿੰਝ ਮੇਲਾ ਧੰਨ ਧੰਨ ਬਾਬਾ ਬਸਾਊ ਜੀ ਦੀ ਜਗ੍ਹਾ ਤੇ ਕਰਾਇਆ ਜਾ ਰਿਹਾ ਤੇ ਸਮੂਹ ਗ੍ਰਾਮ ਪੰਚਾਇਤ ਵੱਲੋਂ ਸਾਰੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ।
ਜਿਵੇਂ ਕਿ ਤੁਸੀਂ ਦੇਖਿਆ ਵੀ ਇਸ ਟਾਈਮ ਹੁਣ ਲਾਈਵ ਛਿੰਝ ਮੇਲਾ ਚੱਲ ਰਿਹਾ ਆ। ਸਾਡੇ ਕੋਲੇ ਥਾਰ ਗੱਡੀ ਲਾਈਵ ਸਾਡੇ ਕੋਲੇ ਪਹੁੰਚ ਗਈ ਹੋਈ ਆ। ਮੋਟਰਸਾਈਕਲ ਦੋਨਾਂ ਸਾਈਡਾਂ ਤੇ ਖੜੇ ਨੇ, ਪੰਜ ਚਾਰ ਬੁਲਟ ਮੋਟਰਸਾਈਕਲ ਨੇ, ਤਿੰਨ ਪਲੈਟੀਨਾ ਨੇ। ਪੂਰਾ ਯਾਨੀ ਕਿ ਨਗਰ ਦੇ ਨਾਲ ਸਾਰੀ ਸੰਗਤ ਨੇ ਪੂਰਾ ਯੋਗਦਾਨ ਪਾਇਆ ਹੋਇਆ ਸੀ। ਸਾਰੇ ਹੀ ਸੰਗਤ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਸ ਤਰ੍ਹਾਂ ਗੁਲਾਬ ਸਿੱਧੂ ਨੇ ਰੌਣਕ ਲਾਈ ਆ, ਇਸੇ ਤਰ੍ਹਾਂ ਹੁਣ ਭਲਵਾਨਾਂ ਨਾਲ ਵੀ ਪਿੰਡ ਦੇ ਵਿੱਚ ਵੀ ਰੌਣਕਾਂ ਲੱਗਣਗੀਆਂ। ਅਸੀਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਵਿਸ਼ਾਲ ਜਨਤਾ ਨਗਰ।
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਨਾਲੇ ਅਗਲੀ ਕੁਸ਼ਤੀ ਨੂੰ ਕਾਲ
ਹਰ ਸਾਲ ਦੀ ਤਰ੍ਹਾਂ ਪਿੰਡ ਰੂਪੋਵਾਲ ਵਿਖੇ ਇਸ ਸਾਲ ਵੀ 165ਵਾਂ ਛਿੰਝ ਮੇਲਾ ਕਰਵਾਇਆ ਜਾ ਰਿਹਾ ਆ, ਜਿਸ ਵਿੱਚ ਬਹੁਤ ਹੀ ਦਿਲ ਖਿੱਚਵੇਂ ਇਨਾਮ ਹਨ, ਜਿਨ੍ਹਾਂ ਵਿੱਚ ਥਾਰ ਗੱਡੀ ਮੇਰੇ ਭਰਾ ਗੁਰਪ੍ਰੀਤ ਅਕਬਰ ਢੇਸੀ ਸਨ ਆਫ ਮਨਜੀਤ ਸਿੰਘ ਢੇਸੀ ਵੱਲੋਂ ਦਿੱਤੀ ਜਾਣੀ ਆ ਅਤੇ ਹੋਰ ਵੀ ਤਿੰਨ ਚਾਰ ਮੋਟਰਸਾਈਕਲ, ਤਿੰਨ ਵੱਡੇ ਮੋਟਰਸਾਈਕਲ, ਤਿੰਨ ਛੋਟੇ ਮੋਟਰਸਾਈਕਲ ਹਨ। ਹੋਰ ਵੀ ਬਹੁਤ ਦਿਲ ਖਿੱਚਵੇਂ ਇਨਾਮ ਹਨ। ਇਹ ਸਾਡੇ ਇਲਾਕੇ ਦੀ ਸਭ ਤੋਂ ਪਹਿਲੇ ਨੰਬਰ ਦੀ ਛਿੰਝ ਮੇਲਾ ਸਾਡੇ ਪਿੰਡ ਰੂਪੋਵਾਲ ਵਿੱਚ ਕਰਵਾਇਆ ਜਾ ਰਿਹਾ, ਜਿਸ ਵਿੱਚ ਮੇਰਾ ਵੱਡਾ ਭਰਾ ਮੌਕੇ ਦਾ ਸਰਪੰਚ ਸਰਦਾਰ ਗੁਰਦੀਪ ਸਿੰਘ ਢੇਸੀ, ਪ੍ਰਧਾਨ ਛਿੰਝ ਮੇਲਾ ਕਮੇਟੀ ਅਤੇ ਮੇਰੀ ਭਾਬੀ ਜੀ ਬਹੁਤ ਸਰਪੰਚ ਹਨ, ਸ਼੍ਰੀਮਤੀ ਪਰਮਜੀਤ ਕੌਰ ਢੇਸੀ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਮੈਂਬਰ ਪੰਚਾਇਤ, ਹੋਰ ਵੀ ਮੇਰੇ ਵੀਰ ਸਾਰੇ ਰਲ ਮਿਲ ਕੇ ਮੇਲਾ ਕਰਵਾਉਂਦੇ ਆ ਤੇ ਸਾਡੇ NRI ਵੀਰਾਂ ਦਾ ਬਹੁਤ ਸਹਿਯੋਗ ਆ, ਜਿਹਦੇ ਵਿੱਚ ਮੇਰੇ ਨਾਨਕ ਸਿੰਘ ਢੇਸੀ ਵੱਡਾ ਵੀਰ, ਇਹ ਵੀ ਸਪੈਸ਼ਲ 33 ਸਾਲ ਬਾਅਦ ਮੇਲਾ ਦੇਖਣ ਆਇਆ। ਅਸੀਂ ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ। ਅਤੇ ਇਸੇ ਸਾਲ ਦੀ ਤਰ੍ਹਾਂ ਨੈਕਸਟ ਈਅਰ 2026 ਦੇ ਵਿੱਚ ਸ਼ਿੰਗਾਰਾ ਸਿੰਘ ਨੌਤਾ ਵੱਲੋਂ ਕਾਰ ਦਿੱਤੀ ਜਾਣੀ ਆ ਅਤੇ 2027 ਵਿੱਚ ਦਾਸ ਤੀਰਥ ਸਿੰਘ ਢੇਸੀ ਨੰਬਰਦਾਰ ਵੱਲੋਂ ਕਾਰ ਦਿੱਤੀ ਜਾਵੇਗੀ। ਤੇ ਅਸੀਂ ਚਾਹੁੰਦੇ ਹਾਂ ਵੀ ਇਹ ਮੇਲਾ ਬਹੁਤ ਵੱਡਾ ਹੋਵੇ ਤੇ ਬਾਬਾ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਤੇ ਉਹ ਸਾਲ ਗਾਇਕ ਰਣਜੀਤ ਬਾਵਾ ਜੀ ਨੂੰ ਕਰਾਂਗੇ ਜੋ, ਤੇ ਬਹੁਤ ਹੀ ਵਧੀਆ ਮੇਲਾ ਹੋਵੇਗਾ। ਥੋੜਾ ਦੁਬਾਰਾ ਕਰਨਾ ਪੈਣਾ।
ਵਾਹਿਗੁਰੂ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬਸਾਊ ਜੀ ਦੇ 165ਵੇਂ ਛਿੰਝ ਮੇਲੇ ਤੇ ਅੱਜ ਸਮਾਪਤੀ ਦਾ ਦਿਨ ਹੈ।
ਬਹੁਤ ਬਹੁਤ ਧੰਨਵਾਦ।
ਸੋ ਅੱਜ ਦਾ ਜੋ ਪ੍ਰੋਗਰਾਮ ਹੈ ਉਹ ਅੱਜ ਟਰੈਕਟਰਾਂ ਦੀਆਂ ਦੌੜਾਂ ਹੋਣਗੀਆਂ ਤੇ ਬੈਂਚ ਪ੍ਰੈਸ ਦੇ ਮੁਕਾਬਲੇ ਹੋਣਗੇ। ਸੋ ਕੱਲ੍ਹ ਨੂੰ ਬੋਲਦਾਂ ਦੀਆਂ ਦੌੜਾਂ ਹੋਣਗੀਆਂ। ਸੋ ਜੋ ਸਾਰੇ ਹੀ ਸੱਜਣ ਮਿੱਤਰ ਜੋ ਦੂਰੋਂ ਦੂਰੋਂ ਚੱਲ ਕੇ ਆਏ ਆ, ਉਹਨਾਂ ਦਾ welcome ਆ। ਸੋ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਕੱਲ੍ਹ ਵੀ ਬੜੀ ਰੌਣਕ ਹੋਈ ਆ ਛਿੰਝ ਦੇ ਮੇਲੇ ਤੇ। ਸੋ ਦਾਸ ਵੀ 32-33 ਸਾਲ ਬਾਅਦ ਆ ਕੇ ਛਿੰਝ ਦਾ ਆਨੰਦ ਮਾਣ ਰਿਹਾ ਹੈ। ਸੋ ਸਾਰਿਆਂ ਹੀ ਪ੍ਰਬੰਧਕਾਂ ਦਾ ਬਹੁਤ ਵਧੀਆ ਅਰੇਂਜ ਸੀ, ਬੜਾ ਹੀ ਮਨ ਖੁਸ਼ ਹੋਇਆ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਡੇ ਛਿੰਝ ਮੇਲਾ ਜਿਹੜਾ ਰੂਪੋਵਾਲ ਦਾ ਆਪਣੇ 14 ਤਰੀਕ ਸਤੰਬਰ ਤੋਂ ਸਟਾਰਟ ਹੋਇਆ ਸੀ, ਪਾਠ ਆਰੰਭ ਹੋਏ ਸੀ ਤੇ ਅੱਜ ਸਮਾਪਤੀ ਹੋਈ ਆ। ਤੇ ਅੱਜ ਟਰੈਕਟਰਾਂ ਦਾ ਆਪਣੇ ਹੈਗੀਆਂ ਦੌੜਾਂ ਤੇ ਕੱਲ੍ਹ ਨੂੰ ਹੈਗੀਆਂ ਬੁਲਦਾਂ ਦੀਆਂ ਦੌੜਾਂ। ਤੇ ਇਹਦੇ ਨਾਲ ਹੀ ਮੇਲੇ ਦੇ ਵਿੱਚ ਬਹੁਤ ਬਹੁਤ ਰੌਣਕਾਂ ਹੋਈਆਂ ਤੇ ਸਾਰਾ ਹੀ ਮੇਲਾ ਬਹੁਤ ਵਧੀਆ ਹੋਇਆ। ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ, ਲਾਗਲੇ ਲਾਗਲੇ ਪਿੰਡਾਂ ਵਾਲਿਆਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ NRI ਸਾਰੇ ਭਰਾ ਜਿੰਨੇ ਵੀ ਇਕੱਠੇ ਹੋਏ ਆ ਕੈਨੇਡਾ, ਅਮਰੀਕਾ ਤੋਂ, ਜਿੱਥੋਂ ਜਿੱਥੋਂ ਵੀ ਆਏ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਬਹੁਤ ਵੱਡੇ ਵੱਡੇ ਇਨਾਮ ਦਿੱਤੇ ਗਏ ਆ। ਤੇ ਥਾਰ ਐਤਕੀ ਪਹਿਲੇ ਨੰਬਰ ਤੇ ਥਾਰ ਸੀ ਤੇ ਦੂਜੇ ਤੇ ਬੁਲਟ ਮੋਟਰਸਾਈਕਲ ਸੀਗਾ। ਉਹ ਜੋ ਸੇਵਾ ਸਾਡੇ ਤੋਂ ਬਾਬੇ ਨੇ ਲਈ ਆ ਤੇ ਨੈਕਸਟ ਈਅਰ ਫੇਰ ਅਸੀਂ ਬਾਬੇ ਦੇ ਮੋਟਰਸਾਈਕਲ ਦੇ ਰਹੇ ਹਾਂ।